ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
ਰਾਜਾ ਭੌਂਕਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਸੀ ਸਮਾਜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੰਗਰੇਟਾ ਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੰਗਰੇਟਾ ਦਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਐਸਸੀ ਸਮਾਜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਜੇ ਵੜਿੰਗ ਨੂੰ ਅਹੁਦੇ ਤੋਂ ਪਰੇ ਕਰੋ!
ਪਰੇ ਕਰੋ, ਪਰੇ ਕਰੋ!
ਕਾਂਗਰਸ ਤੋਂ ਬਾਹਰ ਕਰੋ!
ਬਾਹਰ ਕਰੋ, ਬਾਹਰ ਕਰੋ!
ਰਾਜਾ ਭੌਂਕਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਜਾ ਭੌਂਕਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਸੀ ਸਮਾਜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਐਸਸੀ ਸਮਾਜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਚੱਲ। ਅੱਜ ਰਾਜਾ ਵੜਿੰਗ ਦਾ ਪੁਤਲਾ ਫੂਕਿਆ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਤਾਂ ਉਹਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਕਾਂਗਰਸ ਪਾਰਟੀ ਦਾ ਉਹ ਪ੍ਰਧਾਨ ਬਣਾਇਆ ਹੋਇਆ ਵਾ, ਤੇ ਉਹਨੂੰ ਤੁਰੰਤ ਹੀ ਬਗੈਰ ਕਿਸੇ ਮਤਭੇਦ ਦੇ ਉਹਨੂੰ ਬਾਹਰ ਕੀਤਾ ਜਾਵੇ ਕਾਂਗਰਸ ਚੋਂ, ਜੇ ਕਾਂਗਰਸ 27 ਵਾਲਾ ਇਲੈਕਸ਼ਨ ਜਿੱਤਣਾ ਚਾਹੁੰਦੀ ਆ ਤਾਂ। ਜੇ ਨਹੀਂ ਚਾਹੁੰਦੀ, ਫੇਰ ਠੀਕ ਆ, ਫੇਰ ਬਣਿਆ ਰਹਿਣ ਦੇਣ, ਤੇ ਅਸੀਂ ਉਹਦੇ ਬਾਰੇ ਕੁਝ ਨਹੀਂ ਕਵਾਂਗੇ। ਫੇਰ ਸਾਡੀ ਕੌਮ ਦੱਸੂਗੀ ਵੀ ਕੀ ਕਰਨਾ ਅਸੀਂ, ਕਿਉਂਕਿ ਅਸੀਂ ਉਹਨੂੰ ਪਿੰਡਾਂ 'ਚ ਵੜਨ ਨਹੀਂ ਦਿਆਂਗੇ, ਜਿਹੜੇ ਉਸ ਬੰਦੇ ਨੇ ਲੱਛਣ ਕੀਤੇ ਹੋਏ ਆ। ਕਿ ਸਾਡਾ ਇੱਕੋ ਹੀ ਨੇਤਾ ਸੀ ਸਰਦਾਰ ਬੂਟਾ ਸਿੰਘ, ਕਿ ਅੱਜ ਤੀਕਰ ਮਜ਼੍ਹਬੀ ਸਿੱਖਾਂ ਦਾ ਮੈਨੂੰ ਲੱਗਦਾ ਕੋਈ ਦੁਬਾਰੇ ਕਿਸੇ ਨੇ ਐਮਪੀ ਨਹੀਂ ਬਣਨ ਦਿੱਤਾਗਾ। ਇੱਕੇ ਵਾਰ ਕੋਈ ਬਣਾਉਂਦੀ, ਉਹਨਾਂ ਦੀ ਮਜਬੂਰੀ ਆ, ਤੇ ਦੂਜੀ ਵਾਰੀ ਐਮਪੀ ਨਹੀਂ ਬਣਦੇ। ਉਸ ਬੰਦੇ ਨੇ ਅੱਠ ਵਾਰੀ ਐਮਪੀ ਬਣਿਆ, ਕਿਤੇ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਉਨੀ ਦੇ।
ਗੱਲ ਕਰੀਏ ਬੂਟਾ ਸਿੰਘ ਗ੍ਰਹਿ ਮੰਤਰੀ ਦੀ, ਉਹ ਕਈ ਅਹੁਦਿਆਂ ਦੇ ਉੱਤੇ ਰਹੇ ਆ।
ਬਿਲਕੁਲ ਜੀ।
ਤੇ ਕਾਂਗਰਸ ਨੂੰ ਉਹਦੀ ਲੋੜ ਸੀ ਕਿ ਇਹਨਾਂ ਨੂੰ ਕਾਂਗਰਸ ਦੀ ਲੋੜ ਸੀ?
ਕਾਂਗਰਸ ਨੂੰ ਉਹੋ ਜਿਹਾ ਬੰਦਾ ਚਾਹੀਦਾ ਸੀਗਾ, ਪੜ੍ਹਿਆ ਲਿਖਿਆ ਚਾਹੀਦਾ ਸੀ, ਦਲਿਤ ਚਾਹੀਦਾ ਸੀਗਾ।
ਤਾਂ ਲਿਆ ਸੀ।
ਹਾਂਜੀ, ਤਾਂ ਲਿਆ ਸੀਗਾ ਕਿ ਬੂਟਾ ਸਿੰਘ ਨੂੰ ਕੋਈ, ਕਿਉਂਕਿ ਬੂਟਾ ਸਿੰਘ ਦਾ ਆਪਦਾ ਕਾਰੋਬਾਰ ਬਹੁਤ ਵਧੀਆ ਸੀਗਾ। ਜਿਹੜਾ ਅੱਜ ਤੁਸੀਂ ਕਰ ਰਹੇ ਆ ਨਾ, ਇਹ ਕੰਮ ਉਹ ਕਰਦੇ ਸੀਗੇ, ਉਸ ਟਾਈਮ ਤੇ ਕਰਦੇ ਸੀ। ਫਿਰ ਬੰਬੇ ਦੇ ਵਿੱਚ ਜਾ ਕੇ ਖਾਲਸਾ ਕਾਲਜ ਆ, ਉੱਥੋਂ ਜਾ ਕੇ ਉਹਨਾਂ ਨੇ PhD ਵਗੈਰਾ ਡਿਗਰੀ ਕੀਤੀ ਹੋਈ ਆ।
ਯਾਨੀ ਕਾਂਗਰਸ ਨੇ ਉਹਨਾਂ ਨੂੰ ਤਾਂ ਲਿਆ ਸੀ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇੱਕ ਪੜ੍ਹਿਆ ਲਿਖਿਆ ਸੀ, ਇੱਕ ਦਲਿਤ ਸੀਗਾ, ਇੱਕ ਮਜ਼੍ਹਬੀ ਸਿੱਖ ਵਾਲਮੀਕੀਆਂ ਦਾ।
ਪਰ ਜਿਹੜਾ ਅੱਜ ਉਹ ਤੋਂ ਘੱਟ ਪੜ੍ਹਿਆ, ਜੇ ਰਾਜਾ ਵੜਿੰਗ ਦੀ ਗੱਲ ਕਰੀਏ, ਤੇ ਉਹਨੂੰ ਕਿਹੜੀ ਸ਼ਬਦਾਵਲੀ ਨਾਲ?
ਜੀ, ਮੈਂ ਇਹ ਗੱਲ ਕਹਿੰਦਾ, ਮੈਂ ਘੱਟ ਪੜ੍ਹਿਆ ਵਾਂ ਤੇ ਮੈਂ ਜੇ ਕਿਸੇ ਵਾਸਤੇ ਕੋਈ ਮਾੜਾ ਚੰਗਾ, ਮੇਰੇ ਭਰਾ ਮੇਰੇ ਨਾਲੋਂ ਵੱਧ ਪੜ੍ਹੇ ਹੋਏ ਆ, ਕੋਈ ਅਫਸਰ ਲੱਗੇ ਹੋਏ ਆ, ਮੈਂ ਇਹਨਾਂ ਨੂੰ ਕਹਾਂ ਵੀ ਇਹ ਐ ਜੋ, ਇਹ ਕੋਈ ਗੱਲ ਥੋੜਾ ਹੈ ਕਿ ਇਹ ਤੇ ਮੈਂ ਇਹਨਾਂ ਨੂੰ ਡਾਊਨ ਕਰਦਾ, ਇੱਜ਼ਤ ਥੋੜਾ ਬਣਾਉਣਾ, ਕਿਉਂਕਿ ਉਸ ਬੰਦੇ ਨੇ ਇੱਕ ਬੰਦੇ ਦੀ ਇੱਜ਼ਤ ਨਹੀਂ, ਉਹਨੇ ਸਾਡੇ ਸਾਰਿਆਂ ਦੀ ਇੱਜ਼ਤ ਨੂੰ ਹੱਥ ਪਾਇਆ ਵਾ। ਜਿਹੜਾ ਉਹਦੇ ਅੰਦਰਲੇ ਬੰਨੇ ਸੀਗਾ ਨਾ, ਅੰਦਰ ਵਾਲ ਸੀਗਾ, ਉਹਦਾ ਬਾਹਰ ਆ ਗਿਆ ਵੀ ਇਹ ਉਹ ਸਾਡੇ ਤੋਂ ਕੀ ਚਾਹੁੰਦੇ ਹੈਗੇ ਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਰਾਜਾ ਵੜਿੰਗ ਕਾਂਗਰਸ ਦਾ ਬੇੜਾ ਗਰਕ ਕਰਨਾ ਚਾਹੁੰਦਾ?
ਬਿਲਕੁਲ ਜੀ ਬਿਲਕੁਲ, ਮੈਨੂੰ ਤਾਂ ਲੱਗਦਾ ਰਲਿਆ ਹੋਇਆ ਦੂਜੀਆਂ ਪਾਰਟੀਆਂ ਨਾਲ, ਇਹਦੇ ਕੋਈ ਜਾਂਚ ਕਰਾ ਲੈਣ। ਅਗਰ ਜੇ ਨਹੀਂ ਕਾਂਗਰਸ ਇਹਨੂੰ ਕੱਢਤੀ, ਕਿਉਂਕਿ ਕਾਂਗਰਸ ਪਾਰਟੀ ਨੂੰ ਤਾਂ ਪਤਾ ਹੀ ਲੱਗ ਚੁੱਕਾ ਵੀ ਇਹਦਾ ਜਿਹੜਾ ਵਿਰੋਧ ਪੂਰੇ ਪੰਜਾਬ ਦੇ ਵਿੱਚ ਘਰ ਘਰ ਹੋ ਰਿਹਾ, ਤੇ ਜੇ ਨਹੀਂ ਕੱਢਣਾ ਚਾਹੁੰਦੀ ਤਾਂ ਅਸੀਂ ਕੋਈ ਪੰਜਾਬ ਲੈਵਲ ਤੇ ਅਗਲੀ ਵਾਰੀ ਨੂੰ ਪ੍ਰੋਗਰਾਮ ਲਿਖਿਆ ਜਾਊਗਾ, ਜਿਹੜਾ ਕਿ ਵੱਡਾ ਇਹਨਾਂ ਨੂੰ ਦੱਸਿਆ ਜਾਊਗਾ ਵੀ ਹਾਂ, ਰਾਜਾ ਵੜਿੰਗ ਰੱਖਣਾ ਕਿ ਸਾਨੂੰ ਰੱਖਣਾ। ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਮੁੱਚੀ ਜਿੰਨੀ ਵੀ ਮੇਰੇ ਭੈਣ ਭਰਾ ਆਏ ਨੇ, ਸਾਰਿਆਂ ਦਾ ਰੰਗਰੇਟਾ ਦਲ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਅੱਜ ਜੋ ਸਾਡੇ ਇੱਥੇ ਜਿੰਨੇ ਵੀ ਸਤਿਕਾਰਯੋਗ ਸਾਥੀ ਪਹੁੰਚੇ ਆ, ਰੰਗਰੇਟਾ ਦਲ ਤੋਂ ਸਾਥੀ ਪਹੁੰਚੇ ਆ, ਹੋਰ ਵੀ ਸਾਡੇ ਕੋਲੇ ਭਰਾਤਕ ਜਥੇਬੰਦੀਆਂ ਪਹੁੰਚੀਆਂ ਏ। ਸੋ ਮੈਂ ਸਰਕਾਰਾਂ ਨੂੰ ਇੱਥੇ ਦੱਸਣਾ ਜ਼ਰੂਰੀ ਸਮਝਦਾ ਕਿ ਦੇਖੋ, ਕੰਮ ਦੀ ਰੁੱਤ ਆ, ਸਾਡੇ ਜਿਹੜੇ ਮਜ਼ਦੂਰ ਵਰਗ ਆ, ਉਹ ਇਸ ਟਾਈਮ ਜਿਹੜੀ ਸਾਡੇ ਕਿਸਾਨ ਭਰਾਵਾਂ ਦੀ ਫਸਲ ਆ, ਉਹਨੂੰ ਸਾਂਭਣ ਲੱਗੇ ਹੋਏ ਆ। ਸਾਰਾ ਪੰਜਾਬ ਹੀ ਜਾਣਦਾ, ਸਾਰਾ ਵਰਲਡ ਜਾਣਦਾ ਏ। ਸੋ ਜੇ ਮੈਂ ਗੱਲ ਕਰਾਂ ਵੀ ਜਿਹੜੀ ਕਾਂਗਰਸ ਸਰਕਾਰ ਦੀ ਹਾਈ ਕਮਾਂਡ ਆ, ਉਹਨਾਂ ਨੂੰ ਬੇਨਤੀ ਕਰਾਂ ਵੀ ਇੱਕ ਤਾਂ ਇਹਨੂੰ ਅਹੁਦੇ ਤੋਂ ਪਾਸੇ ਕਰੋ, ਦੂਸਰਾ ਇਹਦੇ ਤੇ ਜਿਹੜਾ ਇਹਦੀ ਜਲਦੀ ਅਰੈਸਟ ਪਾਈ ਜਾਵੇ, ਇਹ ਜਿਹੜਾ ਗਲੀਆਂ ਦੇ ਵਿੱਚ ਹੋਰ ਭਕਾਈ ਮਾਰਦਾ ਫਿਰਦਾ ਉਹ ਬੰਦ ਕੀਤੀ ਜਾਵੇ। ਔਰ ਸਭ ਤੋਂ ਮੇਨ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਜੀ, ਸਾਡੇ ਬੜੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਐਸਸੀ ਕਮਿਸ਼ਨ, ਉਹਨਾਂ ਨੇ ਜਿਹੜਾ ਸਾਡੇ ਅੱਜ ਤੱਕ ਸਮਾਜ ਦੇ ਲਈ ਕੰਮ ਦੀ ਪਹਿਲ ਕਦਮੀ ਚੱਕੀ ਆ, ਅਸੀਂ ਸਾਰੀਆਂ ਸੰਸਥਾਵਾਂ ਪੂਰੇ ਪੰਜਾਬ ਪੱਧਰ ਤੇ, ਇੰਡੀਆ ਲੈਵਲ ਤੇ ਉਹਨਾਂ ਦੀ ਸ਼ਲਾਘਾ ਕਰਦੇ ਆ ਔਰ ਇੱਥੋਂ ਇਹ ਬਿਆਨ ਜਾਰੀ ਕਰਦੇ ਆ ਕਿ ਕੱਲ ਜੇਕਰ ਇਹਨਾਂ ਵੱਡੀਆਂ ਧੜੱਲੇਦਾਰ ਪਾਰਟੀਆਂ ਵੱਲੋਂ ਸਾਡੇ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਲ ਕੋਈ, ਉਹਨਾਂ ਦੇ ਫੈਸਲਿਆਂ ਵੱਲ ਕੋਈ ਕਿੰਤੂ ਪਰੰਤੂ ਕੀਤਾ ਜਾਊਗਾ, ਤਾਂ ਇਦੂੰ ਵੱਡੇ ਪੱਧਰ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਸਪੋਰਟ ਕੀਤੀ ਜਾਊਗੀ। ਸੋ ਉਹਨਾਂ ਦੀ ਹੋਈ FIR ਤੇ ਜਿਹੜਾ ਹੈਗਾ ਰਾਜੇ ਵੜਿੰਗ ਨੂੰ ਜਲਦੀ ਤੋਂ ਜਲਦੀ ਚੱਕ ਕੇ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਸੋ ਇੰਨੀਆਂ ਬੇਨਤੀਆਂ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।